ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ 2025, 2026 ਤੇ 2027 ਦੇ ਵਿੱਚ ਕੀ ਕੁਝ ਭਿਆਨਕ ਹੋਣਾ ਹੈ, ਠੀਕ ਹੈ ਜੀ। ਤੇ ਨਾਲ ਹੀ ਇਹ ਵੀ ਸ਼ੇਅਰ ਕਰਾਂਗੇ ਵੀ ਪੰਜਾਬ ਦੇ ਵਿੱਚ ਜਿਹੜਾ ਪਾਣੀ ਦੇ ਨਾਲ ਬੁਰਾ ਹਾਲ ਹੋਣਾ ਹੈ, ਬਹੁਤ ਵੱਡਾ ਤੂਫਾਨ ਆ ਰਿਹਾ, ਕੀ ਇਹ ਸੱਚ ਹੈ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਸੁਣਿਓ ਤੇ ਸਮਝਿਓ ਤੇ ਉਸ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਆਪਾਂ ਕੁਝ ਅਜਿਹੀਆਂ ਵੀਡੀਓ ਦੇਖ ਰਹੇ ਹਾਂ ਹਨਾ ਸੋਸ਼ਲ ਮੀਡੀਆ ਤੇ ਜਿਹੜੀਆਂ ਚੱਲ ਰਹੀਆਂ ਨੇ ਵੀ 2025, 2026, 2027 ਦੇ ਵਿੱਚ ਬਹੁਤ ਕੁਝ ਹੋਣਾਗਾ। ਤੇ ਕੁਝ ਵੀਡੀਓ ਦੇ ਵਿੱਚ ਇਹ ਵੀ ਆ ਕਿ ਪਾਣੀ ਦੇ ਨਾਲ ਪੰਜਾਬ ਦੇ ਵਿੱਚ ਬੁਰਾ ਹਾਲ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀ ਕੀ ਕੁਝ ਹੋਣਾ ਹੈ, ਕਦੋਂ ਹੋਣਾ ਹੈ, ਇਹ ਵੀ ਗੱਲ ਕਰਾਂਗੇ ਤੇ ਨਾਲ ਹੀ ਜਿਹੜਾ ਇਹਦੇ ਪਿੱਛੇ ਕਾਰਨ ਕੀ ਹੈ, ਵਜ੍ਹਾ ਕੀ ਹੈ ਜੋ ਇਹ ਚੀਜ਼ਾਂ ਹੋਣ ਵਾਲੀਆਂ, ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੀਆਂ ਕੁਝ ਵੀਡੀਓ ਇੱਦਾਂ ਦੀਆਂ ਵਾਇਰਲ ਹੋ ਰਹੀਆਂ ਵੀ 2025, 2026, 2027 ਦੇ ਵਿੱਚ ਕੁਝ ਹੋਣ ਵਾਲਾ ਹੈ ਜੀ। ਦੇਖੋ, ਜਿਹੜਾ ਸਮਾਂ ਹੁੰਦਾ ਨਾ, ਟਾਈਮ ਹੁੰਦਾ, ਇਹ ਕੋਈ ਨਹੀਂ ਦੱਸ ਸਕਦਾ, ਕੋਈ ਵੀ ਨਹੀਂ ਇਹ ਦੱਸ ਸਕਦਾ ਵੀ ਇਸ ਤਰੀਕ ਨੂੰ, ਇਸ ਸਾਲ ਨੂੰ ਆਹ ਕੁਝ ਹੋਣਾ। ਉਹ ਪਰਮਾਤਮਾ ਜਾਣੀ ਜਾਣਾ ਕਦੋਂ ਕੀ ਹੋਣਾ, ਗੁਰੂ ਸਾਹਿਬ ਜੀ ਨੂੰ ਪਤਾ। ਗੁਰੂ ਸਾਹਿਬ ਜੀ ਤੋਂ ਬਿਨਾਂ ਆਪਾਂ ਸਿਰਫ ਇੱਕ ਅੰਦਾਜ਼ੇ ਲਾ ਸਕਦੇ ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਵੀ ਹਾਂਜੀ ਇਸ ਸਾਲ ਦੇ ਵਿੱਚ ਹੀ ਆਹ ਚੀਜ਼ ਹੋਣੀ ਆ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਸਭ ਤੋਂ ਪਹਿਲਾਂ ਤਾਂ ਘਬਰਾਉਣਾ ਬੰਦ ਕਰ ਦਿਓ ਵੀ ਹਾਂ ਵਾਕਈ ਇਹਨਾਂ ਸਾਲਾਂ ਦੇ ਵਿੱਚ ਕੁਝ ਹੋਣ ਵਾਲਾ ਹੈ, ਕਿਉਂਕਿ ਕਦੋਂ ਹੋਣਾ ਇਹ ਨਹੀਂ ਪਤਾ। ਆਪਣੇ ਸੁੱਤੇ ਪਏ ਰਾਤ ਰਾਤ ਨੂੰ ਕੁਝ ਹੋ ਜੇ, ਇਹ ਨਹੀਂ ਪਤਾ ਸਾਲ ਨੂੰ ਹੋ ਜੇ, ਇਹ ਨਹੀਂ ਪਤਾ 10 ਸਾਲ ਨੂੰ ਹੋ ਜੇ, ਇਹ ਨਹੀਂ ਪਤਾ 20 ਸਾਲ ਨੂੰ ਹੋ ਜੇ। ਸੋ ਇਹਨਾਂ ਚੀਜ਼ਾਂ ਤੋਂ ਘਬਰਾਓ ਨਾ, ਸਮਾਂ ਕੋਈ ਨਹੀਂ ਦੱਸ ਸਕਦਾ ਹੁੰਦਾ, ਕੋਈ ਐਡਾ ਵੱਡਾ ਅੰਤਰਜਾਮੀ ਨਹੀਂ ਹੈਗਾ, ਕੋਈ ਇੰਨਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਰੱਬ ਨੂੰ ਮਿਲ ਕੇ ਆਏ ਆ ਨਾ, ਵੀ ਆਪਾਂ ਇਹ ਕਹਿ ਦਾਂਗੇ ਵੀ ਇਸ ਤਰੀਕ ਨੂੰ ਹੀ ਆਹ ਹੋਣਾ। ਮੈਂ ਇੱਕ ਵਾਰੀ ਪਹਿਲਾਂ ਵੀ ਇਦਾਂ ਦੀ ਵੀਡੀਓ ਸ਼ੇਅਰ ਕੀਤੀ ਸੀ, ਮੈਂ ਉਹ 'ਚ ਵੀ ਇਹੀ ਗੱਲ ਕਹੀ ਸੀ ਵੀ ਸਮਾਂ ਤਰੀਕ ਕੋਈ ਨਹੀਂ ਦੱਸ ਸਕਦਾ, ਠੀਕ ਹੈ। ਹੁਣ ਆਪਾਂ ਗੱਲ ਕਰਾਂਗੇ ਵੀ ਕੀ ਕੁਝ ਹੋਣਾ। ਦੇਖੋ, ਜੋ ਕੁਝ ਵੀ ਹੋਣਾ ਨਾ ਉਹ ਹਲੇ ਬਹੁਤ ਸਮਾਂ ਹੈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਹੁਣੇ ਹੀ ਹੋਣਾ। ਸਾਇੰਸ ਦੇ ਹਿਸਾਬ ਨਾਲ ਦੇਖੀਏ ਤਾਂ ਕੁਝ ਸਾਇੰਸ ਦੇ ਤਰਕ ਨੇ, ਧਰਮ ਦੇ ਹਿਸਾਬ ਨਾਲ ਦੇਖੀਏ ਤਾਂ ਧਰਮ ਦੇ ਹਿਸਾਬ ਨਾਲ ਜਿਹੜੇ ਮੇਨ ਤਰਕ ਨੇ ਉਹ ਸਭ ਤੋਂ ਵੱਡਾ ਤਰਕ ਹੈ gurbani ਦੀ ਬੇਅਦਬੀ।
ਇਹ ਹੈ ਸਭ ਤੋਂ ਵੱਡਾ ਕਾਰਨ। ਦੇਖੋ, ਜਿਹੜੀਆਂ ਗਲਤੀਆਂ ਆਪਾਂ ਦੁਨਿਆਵੀ ਜ਼ਿੰਦਗੀ ਦੇ ਵਿੱਚ ਕਰਦੇ ਆ ਨਾ, ਆਪਾਂ ਦੁਨਿਆਵੀ ਜ਼ਿੰਦਗੀ ਨੂੰ ਜਿਉਂਦੇ ਹੋਏ ਆਪਾਂ ਲੋਕਾਂ ਨਾਲ ਕਿਸੇ ਨਾਲ ਧੋਖਾਧੜੀ ਕਰਦੇ ਆ ਜਾਂ ਆਪਾਂ ਕੋਈ ਇਹੋ ਜਿਹੀ ਗਲਤੀ ਕਰ ਦਿੰਦੇ ਆ ਜਿਹੜੀ ਸਾਨੂੰ ਗੁਰੂ ਮਰਿਆਦਾ ਦੇ ਉਲਟ ਆ, ਤਾਂ ਉਹਦੀ ਮਾਫੀ ਅਸੀਂ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੰਗ ਸਕਦੇ ਹਾਂ ਤੇ ਉਹਦੀ ਮਾਫੀ ਸਾਨੂੰ ਬਖਸ਼ਣਹਾਰ ਹੈ ਗੁਰੂ ਸਾਹਿਬ, ਬਖਸ਼ਦੇ ਨੇ। ਪਰ ਜਿਹੜੀ ਗਲਤੀ ਆਪਾਂ ਦਰਬਾਰ ਸਾਹਿਬ ਦੇ ਵਿੱਚ ਕਰਦੇ ਆ ਨਾ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਰਦੇ ਆ, ਉਹ ਕਦੇ ਵੀ ਬਖਸ਼ਣਹਾਰ ਗਲਤੀ ਨਹੀਂ ਹੁੰਦੀ। ਉਹਦਾ ਸਾਨੂੰ ਦੰਡ ਸਜ਼ਾ ਮਿਲਦੀ ਹੀ ਮਿਲਦੀ ਹੈ। ਉਹਦੇ ਵਿੱਚੋਂ ਹੈ ਇਹ ਗਲਤੀ ਜਿਹੜੀ ਹੈ ਬੇਅਦਬੀ ਦੀ ਮੇਨ, ਠੀਕ ਹੈ। ਹੁਣ ਕੁਝ ਕੁ ਦਿਨ, 2-3 ਦਿਨ ਪਹਿਲਾਂ ਦੀ ਇੱਕ ਵੀਡੀਓ ਸ਼ਾਇਦ ਤੁਸੀਂ ਵੀ ਦੇਖੀ ਹੋਣੀ ਆ। ਇੱਕ ਪਾਠੀ ਸਿੰਘ ਜਿਹੜਾ ਸੀ ਉਹਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਇੰਨਾ ਜ਼ਿਆਦਾ ਸ਼ਰਾਬ ਦੇ ਵਿੱਚ ਧੁੱਤ ਸੀਗਾ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਹੀ ਆਪਣਾ ਏਦਾਂ ਮੂੰਹ ਧਰ ਕੇ ਉੱਥੇ ਸੌਂ ਗਿਆ। ਸ਼ਰਾਬ ਪੀਤੀ ਹੋਈ ਆ, ਉਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਿਤ ਨੇ ਤੇ ਉੱਤੇ ਹੀ ਮੂੰਹ ਰੱਖ ਕੇ ਉਹ ਸੌਂ ਗਿਆ। ਇਹ ਹੈ ਬੇਅਦਬੀ, ਠੀਕ ਹੈ। ਤੇ ਸਾਨੂੰ ਘਬਰਾਉਣ ਦੀ ਕਿਉਂ ਲੋੜ ਨਹੀਂ ਹੈਗੀ? ਦੇਖੋ, ਜੇ ਤੁਸੀਂ ਕੁਝ ਗਲਤ ਨਹੀਂ ਕੀਤਾ, ਤੁਸੀਂ ਕੁਝ ਗਲਤ ਹੁੰਦੇ ਦੇਖਿਆ ਨਹੀਂ, ਤੁਸੀਂ ਉਸ ਦੇ ਵਿੱਚ ਆਪਾਂ ਕਹਿੰਦੇ ਆ ਵੀ ਕਿਤੇ ਨਾ ਕਿਤੇ ਜੁੜੇ ਨਹੀਂ ਹੋਏ। ਜੇ ਤਾਂ ਤੁਹਾਡੇ ਸਾਹਮਣੇ ਕੁਝ ਗਲਤ ਇਦਾਂ ਦਾ ਹੋ ਰਿਹਾ, ਗੁਰੂ ਸਾਹਿਬ ਦਾ ਨਰਾਦਰ ਅਗਰ ਹੋ ਰਿਹਾ, ਤੁਹਾਨੂੰ ਪਤਾ ਹੈ ਵੀ ਆਹ ਚੀਜ਼ ਗਲਤ ਹੋ ਰਹੀ ਆ, ਬੇਅਦਬੀ ਹੋ ਰਹੀ ਆ, ਤੇ ਸਾਨੂੰ ਇਸ ਨੂੰ ਰੋਕਣਾ ਬਣਦਾ, ਸਾਨੂੰ ਇਸ ਤੇ ਬੋਲਣਾ ਬਣਦਾ, ਠੀਕ ਹੈ। ਤੇ ਜੇ ਤਾਂ ਤੁਸੀਂ ਬੋਲਦੇ ਹੋ, ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਤਿਹਾਸ ਦੇ ਵਿੱਚ ਇੱਕ ਚੀਜ਼ ਆਪਾਂ ਨੂੰ ਸਮਝਾਈ ਆ ਵੀ ਆਪਾਂ ਕਦੇ ਵੀ ਤਮਾਸ਼ਬੀਨ ਨਹੀਂ ਬਣਨਾ, ਠੀਕ ਹੈ। ਆਪਾਂ ਕਿਸੇ ਦਾ ਤਮਾਸ਼ਾ ਬਣਦੇ ਹੋਏ ਨਹੀਂ ਦੇਖਣਾ। ਪਰ ਜੇ ਆਪਾਂ ਅੱਜ ਗੱਲ ਕਰੀਏ ਬੇਅਦਬੀ ਦੀ, ਤਾਂ ਜਦੋਂ ਗੁਰੂ ਘਰ ਦੇ ਵਿੱਚ ਵੀ ਕਦੇ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਪਾਠੀ ਸਿੰਘ ਇੱਦਾਂ ਦੇ ਹੁੰਦੇ ਆ, ਬਹੁਤ ਸਾਰੇ ਪਾਠੀ ਸਿੰਘ ਬੜੀ ਗੁਰੂ ਦੀ ਜਿਹੜੀ ਮਰਿਆਦਾ ਬਹੁਤ ਲਗਨ ਦੇ ਨਾਲ, ਬਹੁਤ ਪਿਆਰ ਨਾਲ ਨਿਭਾਉਂਦੇ ਨੇ, ਬਹੁਤ ਪਿਆਰ ਕਰਦੇ ਨੇ ਗੁਰੂ ਸਾਹਿਬ ਨੂੰ, ਬਹੁਤ ਸੰਗਤਾਂ ਵੀ ਇੱਦਾਂ ਦੀਆਂ ਨੇ, ਠੀਕ ਹੈ। ਪਰ ਕੁਝ ਕੁ ਪਰਸੈਂਟ ਲੋਕ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਜਾਂ ਤਾਂ ਜਾਣ ਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਇਹ ਚੀਜ਼ਾਂ ਕਰ ਰਹੇ ਨੇ, ਠੀਕ ਹੈ। ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਸਾਨੂੰ ਸਾਡੇ ਇਤਿਹਾਸ ਬਾਰੇ ਨਹੀਂ ਪਤਾ। ਜਿਵੇਂ ਕਿ ਇੱਕ ਕਾਫੀ ਸਾਲ, 1.5 ਸਾਲ ਪਹਿਲਾਂ ਦੀ ਗੱਲ ਹੈ, ਮੈਂ ਇੱਕ ਵੀਡੀਓ ਦੇਖ ਰਹੀ ਸੀ ਤੇ ਇੱਕ ਪਾਠੀ ਸਿੰਘ ਨੇ ਸ਼ਰਾਬ ਪੀਤੀ। ਜਦੋਂ ਉਹਨੂੰ ਸੰਗਤਾਂ ਨੇ ਪੁੱਛਿਆ ਵੀ ਤੁਸੀਂ ਸ਼ਰਾਬ ਪੀਤੀ ਹੋਈ ਆ, ਤਾਂ ਉਹਨੇ ਬਾਣੀ ਦਾ ਹਵਾਲਾ ਦਿੱਤਾ, ਕਹਿੰਦਾ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸ਼ਰਾਬ ਪੀਣ ਬਾਰੇ ਕਿਹਾ। ਉਹਨੇ ਇਹ ਬਿਆਨ ਦਿੱਤਾ। ਹੁਣ ਇੱਥੇ ਸਭ ਤੋਂ ਵੱਡੀ ਕਮੀ ਕੀ ਆ ਕਿ ਉਹਨੂੰ ਪਤਾ ਹੀ ਨਹੀਂ gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਕੀ ਕਿਹਾ। ਗੁਰੂ ਸਾਹਿਬ ਜੀ ਨੇ ਸਾਨੂੰ ਸ਼ਰਾਬ ਪੀਣ ਨੂੰ ਨਹੀਂ ਕਿਹਾ, ਗੁਰੂ ਸਾਹਿਬ ਜੀ ਨੇ ਤਾਂ ਸਿੱਧ ਗੋਸ਼ਟਾਂ ਨੂੰ ਸਮਝਾਇਆ ਸੀ ਵੀ ਸ਼ਰਾਬ ਪੀਣ ਨਾਲ ਤੁਸੀਂ ਕਹਿੰਦੇ ਹੋ ਤੁਹਾਡੀ ਚਿੰਤਾ ਮੁਕਤ ਹੁੰਦੀ ਹੈ, ਪਰ ਤੁਸੀਂ ਫਿਰ ਅਗਲੇ ਦਿਨ ਫੇਰ ਪੀਂਦੇ ਹੋ, ਤਾਂ ਇਸ ਤੋਂ ਚੰਗਾ ਤੁਸੀਂ ਨਾਮ ਰੂਪੀ ਜਿਹੜਾ ਨਸ਼ਾ ਉਹ ਕਰੋ। ਨਾਮ ਰੂਪੀ ਮਤਲਬ gurbani ਜਪੋ, ਉਹਦੇ ਨਾਲ ਜਿਹੜੀ ਚਿੰਤਾ ਸਾਡੀ ਸਦਾ ਲਈ ਮੁਕਤ ਹੋ ਜਾਂਦੀ ਹੈ ਤੇ ਅੱਗੇ ਤੋਂ ਵੀ ਸਾਨੂੰ ਕਦੇ ਦੁੱਖ ਨਹੀਂ ਮਿਲਦਾ ਅਗਰ ਅਸੀਂ gurbani ਨਾਲ ਜੁੜਦੇ ਹਾਂ। ਇਹ ਸੰਦੇਸ਼ ਦਿੱਤਾ ਸੀ ਗੁਰੂ ਸਾਹਿਬ ਜੀ ਨੇ, ਪਰ ਕਮੀ ਹੋਣ ਦੇ ਕਾਰਨ ਸਾਨੂੰ ਪਤਾ ਨਹੀਂ ਹੈ gurbani 'ਚ ਲਿਖਿਆ ਕਿ ਉਹਦਾ ਕਰਕੇ ਅਸੀਂ ਆਪਦੇ ਹਿਸਾਬ ਨਾਲ ਤੋੜ ਮਰੋੜ ਰਹੇ ਹਾਂ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਾਰਨ ਬੇਅਦਬੀਆਂ ਦਾ। ਦੂਜਾ ਕਾਰਨ ਇਹ ਹੈ ਵੀ ਕੁਝ ਕੁ ਲੋਕ ਹੁੰਦੇ ਵੀ ਆ ਹਨਾ, ਉਹ ਜਦੋਂ ਗੁਰੂ ਸਾਹਿਬ ਜੀ ਆਪ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ, ਉਦੋਂ ਵੀ ਕੁਝ ਇੱਦਾਂ ਦੇ ਲੋਕ ਸੀ ਜੋ ਵਿੱਚੋਂ ਹੀ ਗੱਦਾਰੀ ਵੀ ਕਰਦੇ ਸੀ, ਧਰਮ ਦੇ ਉਲਟ ਚੱਲਦੇ ਸੀ, ਗੁਰੂ ਸਾਹਿਬ ਦੇ ਉਲਟ ਚੱਲਦੇ ਸੀ, ਹਨਾ। ਸੋ ਇਸੇ ਤਰੀਕੇ ਨਾਲ ਕੁਝ ਲੋਕ ਅੱਜ ਵੀ ਹੈਗੇ ਨੇ। ਅੱਜ ਤਾਂ ਸਮਾਂ ਦੀ ਆਪਾਂ ਇਹ ਕਹਿ ਸਕਦੇ ਉਸ ਤੋਂ ਵੱਧ ਹੀ ਨੇ, ਕਿਉਂਕਿ ਕਲਯੁਗ ਦਾ ਟਾਈਮ ਆ ਰਿਹਾ ਹੈ ਨਾ। ਸੋ ਜਿਹੜੇ ਲੋਕ ਇੱਦਾਂ ਕਰਦੇ ਆ, ਜੇ ਤੁਹਾਡੇ ਸਾਹਮਣੇ ਕਰਦੇ ਆ ਨਾ, ਤਾਂ ਤੁਹਾਡਾ ਫਰਜ਼ ਬਣਦਾ ਉਸ ਸਮੇਂ ਉਹਨਾਂ ਨੂੰ ਸਮਝਾਉਣ ਦਾ, ਉਹਨਾਂ ਨੂੰ ਰੋਕਣ ਦਾ। ਜੇ ਗੁਰੂ ਘਰ ਦੇ ਵਿੱਚ ਇਹ ਚੀਜ਼ ਹੋ ਰਹੀ ਆ ਨਾ, ਤਾਂ ਤੁਹਾਡਾ ਹੱਕ ਬਣਦਾ ਜਿਹੜਾ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੁੰਦੀ ਉਹਨਾਂ ਦੇ ਧਿਆਨ ਵਿੱਚ ਇਹ ਗੱਲ ਲੈ ਕੇ ਆਉਣ ਦਾ ਵੀ ਆਹ ਚੀਜ਼ ਹੋ ਰਹੀ ਹੈ। ਅਗਰ ਉਸ ਤੋਂ ਬਾਅਦ ਵੀ ਪ੍ਰਬੰਧਕ ਕਮੇਟੀ ਵੀ ਅਗਰ ਨਹੀਂ ਗੌਰ ਕਰਦੀ, ਤਾਂ ਫਿਰ ਤੁਸੀਂ ਤੁਹਾਡਾ ਹੱਕ ਨਿਭਾਤਾ, ਤੁਸੀਂ ਆਪਣਾ ਫਰਜ਼ ਨਿਭਾਤਾ, ਤੁਸੀਂ ਸੱਚ ਬੋਲੇ, ਤੁਸੀਂ ਸੱਚ ਦੇ ਲਈ ਖੜ੍ਹੇ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਵੀ ਗੁਰੂ ਸਾਹਿਬ ਜੀ, ਆਪ ਜੀ ਦਾ ਹੁਕਮ ਮੰਨ ਕੇ ਮੈਂ ਸੱਚ ਦਾ ਸਾਥ ਦਿੱਤਾ ਤੇ ਜੋ ਹੁਣ ਇਸ ਤੋਂ ਅੱਗੇ ਹੋਊਗਾ ਗੁਰੂ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਆਪ ਹੀ ਸਭ ਕੁਝ ਠੀਕ ਕਰਵਾ ਲੈਣਾ। ਤੇ ਇਸ ਤੋਂ ਵੱਧ, ਕਿਉਂਕਿ ਦੇਖੋ ਆਪਾਂ ਜੇ ਜ਼ਿਆਦਾ ਲੋੜ ਤੋਂ ਵੱਧ ਬੋਲਾਂਗੇ, ਦੇਖੇ ਆਪਾਂ ਕਈ ਵਾਰ ਇੱਦਾਂ ਦੀ ਵੀਡੀਓਜ਼ ਦੇਖੀਆਂ ਨੇ, ਦਰਬਾਰ ਸਾਹਿਬ ਦੇ ਅੰਦਰ ਹੀ ਲੋਕ ਲੜ ਪੈਂਦੇ ਨੇ, ਅੰਦਰ ਹੀ ਪੱਗਾਂ ਲਹਿ ਜਾਂਦੀਆਂ ਤੇ ਅੰਦਰ ਹੀ ਇੱਕ ਦੂਜੇ ਦੇ ਦਾੜ੍ਹਿਆਂ ਨੂੰ ਹੱਥ ਪਾ ਲੈਂਦੇ ਨੇ। ਦੇਖਿਆ ਜਾਵੇ ਨਾ ਤਾਂ ਦੇਖੋ ਇਹ ਪੱਗ ਆਪਣੀ ਹੈ, ਨਾ ਇਹ ਕੇਸ ਆਪਣੇ ਹੈ, ਨਾ ਇਹ ਦਾੜਾ ਆਪਣਾ, ਇਹ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਵਾਸਤੇ ਗੁਰੂ ਸਾਹਿਬ ਜੀ ਨੇ ਆਪਣਾ ਪੂਰਾ ਪੂਰਾ ਪਰਿਵਾਰ ਵਾਰ ਦਿੱਤਾ। ਪਰ ਅਸੀਂ ਅੱਜ ਦੇ ਟਾਈਮ ਦੇ ਵਿੱਚ ਨਾ ਕਈ ਲੋਕ ਗੋਲਕਾਂ ਦੇ ਪਿੱਛੇ ਆਪਾਂ ਕਹਿ ਸਕਦੇ ਹਾਂ, ਕਈ ਲੋਕ ਬਸ ਗੁਰੂ ਘਰ ਦੀਆਂ ਕਹਿੰਦੇ ਹੁੰਦੇ ਨਾ ਵੀ ਸਾਡੇ ਕੋਲੇ ਚਾਬੀਆਂ ਆਉਣ, ਉਹਦੇ ਚੱਕਰਾਂ 'ਚ ਇੱਕ ਦੂਜੇ ਦੀ ਪੱਗਾਂ ਤੱਕ ਲਾਹ ਦਿੰਦੇ ਨੇ। ਸੋ ਜਿੱਥੇ ਤੁਹਾਨੂੰ ਗਲਤ ਲੱਗਦਾ ਨਾ ਉੱਥੇ ਬੋਲੋ, ਬੋਲ ਕੇ ਪਿੱਛੇ ਹਟ ਜਾਓ। ਅਗਲੇ ਦਾ ਮੰਨਣਾ ਨਾ ਮੰਨਣਾ, ਸਮਝਣਾ ਨਾ ਸਮਝਣਾ, ਉਹ ਅਗਲੇ ਦੀ ਮਰਜ਼ੀ ਹੈ। ਪਰ ਜੇ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜ੍ਹੇ ਹੋ ਕੇ ਰੌਲਾ ਪਾਵਾਂਗੇ, ਇੱਕ ਦੂਜੇ ਨੂੰ ਗਾਲਾਂ ਕੱਢਾਂਗੇ, ਤਾਂ ਉਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੈ। ਕੇਸਾਂ ਨੂੰ ਹੱਥ ਪਾਵਾਂਗੇ, ਉਹ ਵੀ ਬੇਅਦਬੀ ਹੈ। ਜੇ ਆਪਾਂ ਇਤਿਹਾਸ ਪੜ੍ਹਦੇ ਹਾਂ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੇਸਾਂ ਦੇ ਵਾਸਤੇ ਆਪਣੇ ਜੋੜਾ ਸਾਹਿਬ ਉਤਾਰੇ ਸੀ, ਇੰਨਾ ਸਤਿਕਾਰ ਕਰਦੇ ਸੀ ਗੁਰੂ ਸਾਹਿਬ ਜੀ। ਤੇ ਅਸੀਂ ਅੱਜ ਦੇ ਟਾਈਮ 'ਚ ਕੀ ਕਰ ਰਹੇ ਹਾਂ? ਆਪਾਂ ਲੜਦੇ ਹਾਂ, ਇੱਕ ਦੂਜੇ ਦੇ ਕੇਸ ਫੜ ਲੈਂਦੇ ਹਾਂ, ਲੜਦੇ ਹਾਂ, ਇੱਕ ਦੂਜੇ ਦੀ ਪੱਗ ਉਤਾਰ ਦਿੰਦੇ ਹਾਂ। ਸਾਨੂੰ ਖੁਸ਼ੀ ਮਿਲਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਸੋ ਸਾਡੀ ਲੜਾਈ ਆਪਣੇ ਆਪਣੇ ਤੌਰ ਤੇ ਹੋ ਸਕਦੀ ਹੈ, ਸ਼ਬਦਾਂ ਦੀ ਲੜਾਈ ਹੋ ਸਕਦੀ ਹੈ, ਪਰ ਕਿਸੇ ਦੇ ਕੇਸਾਂ ਨੂੰ ਹੱਥ ਪਾਉਣਾ, ਦਾੜ੍ਹੀ ਨੂੰ ਹੱਥ ਪਾਉਣਾ ਜਾਂ ਪੱਗ ਨੂੰ ਹੱਥ ਪਾਉਣਾ, ਇਹ ਆਪਣੀ ਸਮਝਦਾਰੀ ਨਹੀਂ, ਬੇਵਕੂਫੀ ਆ। ਤੇ ਕਿਤੇ ਨਾ ਕਿਤੇ ਇਹ ਸਾਡੇ ਗੁਰੂ ਦਾ ਅਸੀਂ ਨਿਰਾਦਰ ਵੀ ਕਰਦੇ ਹਾਂ, ਚਾਹੇ ਜਾਣਬੁੱਝ ਕੇ ਕਰਦੇ ਹਾਂ, ਚਾਹੇ ਅਣਜਾਣੇ 'ਚ ਕਰਦੇ ਹਾਂ। ਸੋ ਇਸ ਕਰਕੇ ਮੈਂ ਤਾਂ ਹੀ ਕਿਹਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਮਝ ਆਵੇ ਲੋਕਾਂ ਨੂੰ ਵੀ ਜੋ ਅਸੀਂ ਕਰ ਰਹੇ ਹਾਂ ਉਹ ਗਲਤ ਹੈ। ਤੇ ਜਿਹੜੇ ਲੋਕ ਫਿਰ ਵੀ ਗੁਰੂ ਸਾਹਿਬ ਦਾ, ਹੁਣ ਆਪਾਂ ਸਮਝਦੇ ਹਾਂ ਵੀ ਬੇਅਦਬੀ ਹੋ ਕਿਵੇਂ ਰਹੀ ਆ, ਆਪਾਂ ਸਾਰੇ ਗੁਰੂ ਘਰਾਂ ਦੀ ਗੱਲ ਨਹੀਂ ਕਰਾਂਗੇ, ਕੁਝ ਕੁ ਥਾਵਾਂ ਤੇ ਨਾ ਇੱਦਾਂ ਦੀ ਚੀਜ਼ ਹੁੰਦੀ ਹੈ ਕਿ ਪਾਠੀ ਸਿੰਘ ਸ਼ਰਾਬ ਪੀ ਕੇ ਪਹੁੰਚ ਜਾਂਦੇ ਨੇ, ਹਨਾ, ਤਾਂ ਉਹ ਇੱਕ ਤਰ੍ਹਾਂ ਦੀ ਬੇਅਦਬੀ ਆ।
ਸੋ ਆਪਾਂ ਇਹਨਾਂ ਚੀਜ਼ਾਂ ਨੂੰ ਰੋਕੀਏ। ਰੋਕ ਕਿਸ ਤਰੀਕੇ ਨਾਲ ਸਕਦੇ ਹਾਂ? ਜਾਂ ਵੱਧ ਤੋਂ ਵੱਧ ਪ੍ਰਚਾਰ ਹੋਵੇ ਧਰਮ ਦਾ ਤੇ ਨਿਗਰਾਨੀ ਰੱਖੀਏ ਆਪਣੇ ਗੁਰੂ ਸਾਹਿਬ ਜੀ ਦੀ। ਆਪਾਂ ਦੇਖੋ, ਵੈਸੇ ਤਾਂ ਗੁਰੂ ਸਾਹਿਬ ਜੀ ਨੂੰ ਕਿਸੇ ਦੀ ਜ਼ਰੂਰਤ ਨਹੀਂ, ਪਰਮਾਤਮਾ ਆਪ ਪ੍ਰਤੱਖ ਨੇ, ਠੀਕ ਹੈ, ਪਰ ਆਪਾਂ ਜਿਹੜਾ ਆਪਣਾ ਫਰਜ਼ ਹੈ ਉਹ ਵੀ ਜ਼ਰੂਰ ਨਿਭਾਉਣਾ ਕਿ ਆਪਾਂ ਧਿਆਨ ਰੱਖੀਏ, ਗੁਰੂ ਘਰਾਂ ਦੇ ਵਿੱਚ ਧਿਆਨ ਰੱਖੀਏ। ਦੇਖੋ, ਦਰਬਾਰ ਸਾਹਿਬ ਦੇ ਵਿੱਚ ਜਿਹੜੀ ਗਲਤੀ ਆਪਾਂ ਕਰਦੇ ਹਾਂ ਨਾ, ਉਹ ਕਿਤੇ ਨਹੀਂ ਬਖਸ਼ੀ ਜਾਂਦੀ। ਤੇ ਦਰਬਾਰ ਸਾਹਿਬ ਇੱਕ ਇਮਾਰਤ ਨਹੀਂ ਹੁੰਦੀ, ਦਰਬਾਰ ਸਾਹਿਬ ਉਹ ਜਗ੍ਹਾ ਹੁੰਦੀ ਹੈ ਜਿੱਥੇ ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਹੁੰਦੇ ਨੇ, ਜਿੱਥੇ ਗੁਰੂ ਸਾਹਿਬ ਜੀ ਪ੍ਰਕਾਸ਼ਿਤ ਹੁੰਦੇ ਨੇ। ਚਾਹੇ ਫਿਰ ਉਹ ਘਰ ਦੇ ਵਿੱਚ ਇੱਕ ਕਮਰਾ ਹੋਵੇ, ਚਾਹੇ ਉਹ ਗੁਰੂ ਘਰ ਦੇ ਵਿੱਚ ਪ੍ਰਕਾਸ਼ਿਤ ਹੋਣ, ਜਿਸ ਜਗ੍ਹਾ ਤੇ ਗੁਰੂ ਸਾਹਿਬ ਵਿਰਾਜਮਾਨ ਨੇ ਨਾ, ਪ੍ਰਕਾਸ਼ਿਤ ਨੇ, ਉਹ ਉਹਨਾਂ ਦਾ ਦਰਬਾਰ ਹੀ ਹੈ, ਉਹ ਆਪਣੇ ਲਈ ਗੁਰੂ ਸਾਹਿਬ ਦਾ ਦਰਬਾਰ ਹੀ ਹੈ। ਸੋ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਹੈ, ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਤੇ ਜੇ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਲੈਂਦੇ ਹਾਂ ਤਾਂ ਜਿਹੜੀ ਇਹ ਮੁਸ਼ਕਲਾਂ, ਭਿਆਨਕ ਸਮਾਂ ਜਿਹੜਾ ਆਪਾਂ ਗੱਲ ਕਰਦੇ ਹਾਂ ਆਉਣਾ, ਉਹ ਇਹਨਾਂ ਕਾਰਨਾਂ ਕਰਕੇ ਹੀ ਆਉਣਾ। ਕਿਉਂਕਿ ਜਦੋਂ ਹੁਣ ਅੱਜ ਦੇ ਟਾਈਮ ਦੇ ਵਿੱਚ ਆਪਾਂ ਤਾਂ ਲੋਕਾਂ ਨੂੰ ਤਾਂ ਬਹੁਤ, ਇਹ ਲੋਕ ਇੱਕ ਦੂਜੇ ਨੂੰ ਤਾਂ ਕੀ ਛੱਡਣਾ, ਗੁਰੂ ਨੂੰ ਨਹੀਂ ਛੱਡ ਰਹੇ। ਪਾਰਟੀਬਾਜ਼ੀ ਹੋ ਗਈ, ਧਰਮ ਦਾ ਨਾਂ ਤੇ ਹੋ ਗਿਆ, ਬਹੁਤ ਚੀਜ਼ਾਂ ਇੱਦਾਂ ਦੀਆਂ ਹੋ ਰਹੀਆਂ। ਸੋ ਇਹਨਾਂ ਤੋਂ ਧਿਆਨ ਵੀ ਰੱਖਣਾ ਹੈ, ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ, ਕਿਸੇ ਦੇ ਪਿੱਛੇ ਲੱਗ ਕੇ ਕੁਝ ਇੱਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ। ਸੋਚ ਸੁਣ ਪਹਿਲਾਂ ਦੇਖਣਾ, ਆਬਜ਼ਰਵ ਕਰਨਾ, ਫਿਰ ਸਮਝਣਾ ਉਸ ਚੀਜ਼ ਨੂੰ, ਫਿਰ ਵਿਚਾਰਨਾ। ਕਿਸੇ ਦੇ ਨਾਲ ਸਾਂਝੀ ਕਰ ਸਕਦੇ ਹੋ ਤੁਸੀਂ ਗੱਲ, ਇੱਕਦਮ ਉਸ ਚੀਜ਼ ਬਾਰੇ ਸਟੈਪ ਵੀ ਨਹੀਂ ਲੈਣਾ। ਕਈ ਵਾਰੀ ਕੀ ਹੁੰਦੀ, ਆਪਾਂ ਭਾਵੁਕ ਹੋ ਕੇ ਨਾ ਕਈ ਵਾਰੀ ਬਹੁਤ ਵੱਡਾ ਗਲਤ ਕਦਮ ਚੱਕ ਜਾਂਦੇ ਹਾਂ ਆਪਾਂ। ਸੋ ਪਹਿਲਾਂ ਆਪਾਂ ਨੂੰ ਉਸ ਚੀਜ਼ ਬਾਰੇ ਚੰਗੀ ਤਰ੍ਹਾਂ ਪੜਤਾਲ ਵੀ ਕਰਨੀ ਚਾਹੀਦੀ ਹੈ, ਵਾਕਈ ਇਹ ਚੀਜ਼ ਹੈ, ਅਗਰ ਹੈ ਤਾਂ ਫਿਰ ਸਾਨੂੰ ਉਸ ਚੀਜ਼ ਬਾਰੇ ਜੋ ਸਟੈਪ ਬਣਦਾ ਉਹ ਲੈਣਾ ਚਾਹੀਦਾ। ਤੇ ਜੇ ਫਿਰ ਵੀ ਤੁਹਾਡੀ ਕੋਈ ਨਹੀਂ ਸੁਣਦਾ, ਫਿਰ ਬੈਕ ਸਟੈਪ ਲੈ ਲਓ, ਪਿੱਛੇ ਲੈ ਲਓ ਕਦਮ, ਉਸ ਜਗ੍ਹਾ ਤੋਂ ਹਟ ਜਾਓ। ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ, ਮਹਾਰਾਜ ਜੀ ਆਪ ਜੀ ਦਾ ਹੁਕਮ ਮੰਨ ਕੇ ਵੀ ਮੈਂ ਸੱਚ ਦੇ ਨਾਲ ਖੜਿਆ, ਸੱਚ ਬੋਲਿਆ, ਬਾਕੀ ਆਪ ਜਾਣੀ ਜਾਣੋ, ਹੁਣ ਅੱਗੇ ਜੋ ਹੋਣਾ ਉਹ ਆਪ ਜੀ ਦੇ ਹੁਕਮ ਮੁਤਾਬਕ ਹੀ ਹੋਣਾ। ਘੱਟ ਤੋਂ ਘੱਟ ਤੁਹਾਡਾ ਨਾਮ ਉਹਨਾਂ ਦੇ ਵਿੱਚ ਤਾਂ ਆਵੇਗਾ ਨਾ ਜਿਨ੍ਹਾਂ ਨੇ ਹੱਕ ਸੱਚ ਦੀ ਆਵਾਜ਼ ਚੱਕੀ। ਹੱਕ ਸੱਚ ਦੀ ਆਵਾਜ਼ ਚੱਕਣਾ ਇਹ ਨਹੀਂ ਵੀ ਕਿਸੇ ਨਾਲ ਡਾਂਗੋ ਸੋਟੀ ਹੋ ਜਾਓ। ਹੱਕ ਸੱਚ ਦੀ ਆਵਾਜ਼ ਚੱਕਣਾ ਮਤਲਬ ਜੇ ਤੁਹਾਡੇ ਸਾਹਮਣੇ ਕੋਈ ਚੀਜ਼ ਹੋ ਰਹੀ ਆ ਤਾਂ ਉਹਨੂੰ ਦੂਜਿਆਂ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਵੀ ਆਹ ਚੀਜ਼ ਹੋ ਰਹੀ ਹੈ। ਸੋ ਅਗਰ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖ ਲੈਂਦੇ ਹਾਂ ਤਾਂ ਆਉਣ ਵਾਲੇ ਇਹਨਾਂ ਸਮਿਆਂ ਤੋਂ ਸਾਡੀ, ਦੇਖੋ ਆਪਾਂ ਸਿਰਫ ਗੁਰੂ ਨੂੰ ਮੰਨਣਾ ਨਹੀਂ ਹੈ, ਗੁਰੂ ਸਾਹਿਬ ਜੀ ਦੀ ਮੰਨਣੀ ਹੈ। ਗੁਰੂ ਸਾਹਿਬ ਦਾ ਸਤਿਕਾਰ, ਗੁਰੂ ਸਾਹਿਬ ਜੀ ਨੂੰ ਪਿਆਰ, ਗੁਰੂ ਸਾਹਿਬ ਜੀ ਨੂੰ ਲੈ ਕੇ ਮਨ ਵਿੱਚ ਭੈ ਤੇ ਭਾਉ ਦੋਨੋਂ ਰੱਖਣੇ ਨੇ। ਉਹਨਾਂ ਦਾ ਸਤਿਕਾਰ ਵੀ ਪੂਰਾ ਕਰਨਾ ਹੈ। ਚਾਹੇ ਘਰ ਦੇ ਵਿੱਚ ਗੁਟਕਾ ਸਾਹਿਬ ਹੋਣ, ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਹੈ। ਚਾਹੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੋਈਏ, ਚਾਹੇ ਗੁਰੂ ਸਾਹਿਬ ਜੀ ਦਾ ਬਖਸ਼ੇ ਹੋਏ ਕੰਕਾਰ ਜਿਹੜਾ ਵੀ ਆਪਾਂ ਨੂੰ ਪਾਉਂਦੇ ਆ ਨਾ ਆਪਾਂ, ਗੋਤਰਾ ਸਾਹਿਬ ਹੋ ਗਿਆ, ਕਛਹਿਰਾ ਹੋ ਗਿਆ, ਕੇਸ ਹੋ ਗਏ, ਦਾੜਾ ਹੋ ਗਿਆ, ਇਹਨਾਂ ਚੀਜ਼ਾਂ ਦਾ ਵੀ ਆਪਾਂ ਸਤਿਕਾਰ ਕਰਨਾ ਹੈ। ਕੰਘਾ ਸਾਹਿਬ ਹੋ ਗਿਆ, ਇਹਦਾ ਵੀ ਆਪਾਂ ਸਤਿਕਾਰ ਕਰਨਾ ਹੈ। ਇਹ ਗੁਰੂ ਸਾਹਿਬ ਦੀਆਂ ਦਿੱਤੀਆਂ ਹੋਈਆਂ ਨਿਸ਼ਾਨੀਆਂ ਨੇ ਸਾਨੂੰ।
ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਮਝ ਲੱਗਿਆ ਹੋਣਾ। ਸੋ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਵੀ ਆਹ ਕੁਝ ਇੰਨੇ ਤਰੀਕ ਨੂੰ ਹੋਣਾ, ਤਰੀਕ ਤਰੂਕ ਦਾ ਕੁਝ ਨਹੀਂ ਪਤਾ ਕਦ ਹੋਣਾ। ਸੋ ਟੈਨਸ਼ਨ ਨਾ ਲਓ। ਹੋਣਾ ਕਿਉਂ ਆ? ਕਿਉਂਕਿ ਇਹ ਕੁਝ ਜੋ ਹੋ ਰਿਹਾ ਉਹਦੇ ਵਜ੍ਹਾ ਕਰਕੇ ਇਹ ਚੀਜ਼ਾਂ ਹੋਣੀਆਂ ਨੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।